ਨਨ ਵਾਹਿਗੁਰੂ ਸਾਹਿਬ ਜੀਓ ਚੌਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਬੀਓ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ अपना जान करो प्रतपारा हमरे दुष्ट सबे तुम काब हो आप हाथ दे मोह बेचाव हो सूफी बसे मोर परिवार सेवक सिख सबे करतार मोर छानज कर दे करए सब बैरन को आज संगरे है पूर्ण होए हमारी आशा ਤੋਰ ਭਜਨ ਕੀ ਰਹੈ ਪਿਆਸਾ ਤੁਮਹਿ ਸਾਡ ਕੋਈ ਅਵਰਣਾ ਧਿਆਉ ਜੋ ਗਰਚਾ ਸੁ ਤੁਮ ਤੇ ਪਾਮ ਸੇਵਕ ਸਿਖ ਹਮਾਰੇ ਤਾਰੇ ਇਹ ਜੁਲ ਜੁਲ ਸਤਰ ਹਮਾਰੇ ਮਰਿ ਅਹ ਆਪ ਹਾਥ ਦੇ ਮੁਝੇ ਉਬਰੈ मरणकाल का त्रास निवर है हो जो सदा हमारे पच्छा सरिया सो जू करे हो रच्छा राख ले हो मोहे राखन हारे साहिब संत सहाय प्यारे ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪ ਧਰਾ ਕਾਲ ਪਾਏ ਸ਼ਿਵ ਜੋ ਅਵਤਾਰ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਸ਼ਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸકલ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸ਼ਤਰਣ ਕੋ ਪਰਮ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿਟੀ ਤੇ ਕੁੰਚਰ ਅਸਥੁਲਾ सब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पछाने घट घट के पट पट की जाने जब उदकर्ख करा कर तारा प्रजा तर्त तब देह अपारा जब आकर्ख करत हो कब हूँ तुम मैं मिलत देह तर सब हूँ jete badan shrist sab tar hai aap aapuni booj uchare tum sabhi te reht niralam janat ved phed ar alam nirankar nirvikar nirlambu aad anil anad asamb ta ka mood ucharat pheda jako bhav na pavat veda ਤਾ ਕੋ ਕਰ ਪਾਹਨ ਅਨੁਮਨਤ ਮਹਾਮੂੜ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪੁ ਨੀ ਬੁਧ ਹੈ ਜੇਤੀ ਬਰਨਤ ਭਿਨ ਭਿਨ ਤੁ ਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪ ਰੰਗ ਭਇਓ ਰਾਵ ਕਹੀਂ ਭੂਪਾਇ ਅੰਡਜ ਜੇਰਜ ਸਿਤਜ ਕੀਨੀ ਉਤਪਜ ਖਾਨ ਬੋਹਰ ਰਚ ਦਿਨੀ ਕਹਉ ਫੂਲ ਰਾਜ ਹੋਵੇ ਬੈਠਾ ਕਹਉ ਸਿਮਟ ਭਇਓ ਸ਼ੰਕਰ ਅਕੈਠਾ ਸਗਰੀ ਸ੍ਰੇਸ਼ਟ ਦਿਖਾਏ ਅਚੰਭਾਵ ਆਦਿ ਜੁਗਾਦ ਸਰੂਪ ਸਯੰਭਵ ਅਬਰਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿ ਸੰਗਰੋ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸ ਤੁਜ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਹਵੇ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹਿ ਰੱਛਾ ਹੋਏ ਤਹਿ ਸਭ ਕਾਲਾ ਦੁਸ਼ਟ ਅਰੇਸ਼ਟ ਤਰੇ ਤਤ ਕਾਲਾ ਕ੍ਰਿਪਾ ਦ੍ਰਿਸ਼ਟ ਤਨ ਜਾਏ ਨਿਹਰੇ ਹੋ ਤਾਂ ਕੇ ਤਾਪ ਤਨ ਕਮਹਿ ਹਰੇ ਹੋ ਰਿਦ ਸਿਧ ਕਰਮ ਸਭ ਹੋਈ ਦੁਸ਼ਟ ਸ਼ਾਸ਼ਵ ਸਕੈ ਨਾ ਕੋਈ ਇਕ ਬਾਰ ਜਿਨ ਤਮੈ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤੇਹਾਰੋ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਗ ਕੇ ਤਮੈ ਸ਼ਰਨ ਤੇਹਾਰੇ ਆਪ ਹੱਥ ਜੈ ਲਿਹੁ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੁਖ ਤੇ ਦੇਹੋ ਬਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋ ਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੇ ਇੱਛਾ ਤਵ ਚਰਨ ਨਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਛਾਣਜ ਕਰਦੈ ਕਰਿਆ ਸਭੈ ਰਣ ਕੋ ਆਜ ਸੰਗਰੇ ॥ ਪੂਰਨ ਹੋਏ ਹਮਾਰੀ ਐਸਾ ਤੌਰ ਭਜਨ ਕੀ ਰਹੈ ਪਿਆਸਾ ਤੁਮਹਿ ਸਾਡ ਕੋਈ ਅਵਰਣਾ ਧਿਉ ਜੋਗਰ ਚਾਹੂ ਸੁ ਤੁਮਤੇ ਪਾਉ ॥ ਸੇਵਕ ਸਿਖ ਹਮਾਰੇ ਤਾਰੇ ਇਹ ਚੁਲ ਚੁਨ ਸਤਰ ਹਮਾਰੇ ਮਾਰੇ ਇਹ ਆਪ ਹਾਥ ਦੈ ਮੁਝੈ ਉਬਰੈ ਮਰਨ ਕਾਲ ਕਾ ਤ੍ਰਾਸ ਨਿਵਰੈ ॥ ਉਹ ਜੋ ਸਦਾ ਹਮਾਰੇ ਪਛਾ ਸਰਿਆ ਸੋ ਜੂ ਕਰੇ ਹੋ ਰਚਾ ਰੱਖ ਲਿਓ ਮੋਹਿ ਰਖਨ ਹਾਰੇ ਸਾਹਿਬ ਸੰ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਏ ਬ੍ਰਹਮ ਬਖ ਧਰਾ ਕਾਲ ਪਏ ਸ਼ਿਵ ਜੋ ਅਵਤਾਰ ਕਾਲ ਪਏ ਕਰ ਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਮਨਕਾਲ ਜੋਗੇਸ਼ਵ ਕੀਓ ਬੇਦ ਰਾਜ ਬ੍ਰਹਮਾ ਜੋਥੀਓ ਜਮਨਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ਼ਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰਤ ਸਿਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੇ ਸੇਵਕਨ ਕੋ ਸਭ ਗੁਣ ਸੁਖ ਦਿਯੋ ਸ਼ਤਰਨ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆਕਰਖ ਕਰਤੋ ਕਬਹੂ ਤੁਮ ਮੈਂ ਮਿਤ ਦੇਹ ਧਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪੁਨੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਬੀਰ ਭੇਦ ਅਰ ਆਲਮ ਨਿਰੰਕਾਰੋ ਨ੍ਰਿਪਕਾਰੋ ਨਿਰਨੰਭੂ ਆਦ ਅਨੀਲ ਅਨਾਦ ਅਸੰਭ ਤਕ ਮੂੜ ਉਚਾਰਤ ਭੇਦਾ ਜਾ ਕੋ ਭੇਵ ਰਪਾਉਤ ਬੇਦਾ ਤਾਕੋ ਕਰਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪੁਨੀ ਬੁਧ ਹੈ ਜੇਤੀ ਬਰਨਤ ਭਿੰਨ ਭਿੰਨ ਤੋ ਹੈ ਤੇਤੀ tumra rafna na jaye pasara ke bidasra pratham sansara ekai roop anoop sarupa arank bhayo raav kahi bhuppa andaj jairaj setaj kini ot kuj khan bohar rach dini kahun phool raja hove baitha kahun simad bhayo shankar akai tha सगरी श्रेष्ठ दिखाये अचं भाव आध जुगाद स्वरूप सयम भाव अब्रच्छामीरी तुम करो सिख उबार असिख संगरो दुष्ट जते उठवत उत्पाता उठ सकल मलेष करो रण गाथा जे अस तुझ तब शरणि परे तिनके दुष्ट दुख त हवे मरे पुरख जवल पग प्रीति हारे तिनके तम संकट सब तारे जो गल को एक बारत आए हैं ਕੇ ਕਾਲ ਨਿਕਟ ਨਹਿ ਐ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸ਼ਟ ਤਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰੇ ਹੋ ਤਾਕੇ ਤਾਪ ਤਨਕ ਮਹਿ ਹਰ ਹੋ ਰਿਦ ਸਿਧ ਘਰਮੋ ਸਭ ਹੋਈ ਦੁਸ਼ਟ ਸ਼ਾਸਵ ਸਕੈ ਨ ਕੋਈ ਏਕ ਬਾਰ ਜਨ ਤਵੇਂ ਸੁਹਾਰਾ ਕਾਲ ਫਾਸ ਤੇ ਤਾਹੇ ਉਵਾਰ ਜੈ ਨਰਨਾਮ ਤੇ ਹਰੂ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸ਼ਰਨ ਤੇ ਹਾਰੀ ਆਪ ਹਾਥ ਦੇ ਲਿਹੁ ਉਬਾਰੀ ਸਰਬ ਧੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਰਤੀ ਚਉਪਈ ਹਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੇ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਭੈ ਤੁਮ ਘਾਵਹੁ ਆਪ ਹਾਥ ਦੇ ਮਹ ਬਚਾਵਹੁ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿਖ ਸਬੈ ਕਰਤਾਰਾ ਮੋਰ ਅਛਨ ਜਿ ਕਰਦੇ ਕਰੇ ਸਭ ਬੈਰਨ ਕੋ ਆਜ ਸੰਗਰੇ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਵਰਣਾ ਝੋ ਜੋ ਬਰ ਚਹ ਸਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੇ ਇਹ ਚਲ ਚਨ ਸਤਰ ਹਮਾਰੇ ਮਾਰੇ ਇਹ ਆਪ ਹਾਥ ਦੇ ਮੁਝੇ ਉਬਰੇ ਮਰਨ ਕਾਲ ਕਾ ਤਰਾਸ ਨਿਵਰੇ ਉਜੋ ਸਰਹ ਮਾਰੇ ਪਛਾ ਸਰਿਆ ਤੋਜ ਜੂ ਕਰੇ ਹੋ ਰੱਛਾ ਰਾਖਲੇ ਹੋ ਮੋਹਿ ਰਖਨ ਹਾਰੇ ਸਾਹਿਬ ਸੰ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮੋਹ ਫਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਭਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਨਨ ਕਾਲ ਜੋ ਵੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਤੀ ਜੋ ਜਮਨਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਗਨਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ਼ਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਏ ਗੁਰੂ ਸਮਝਿਓ ਹਮਾਰਾ ਨਮਸਕਾਰ ਤਸਹੀ ਕੋ ਹਮਾਰੇ ਸਗਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭਨ ਸੋਧੀਓ ਸ਼ਤਰਣ ਕੋ ਪਲ ਮੋਬਦ ਕੀਓ ਘਾਟ ਘਟ ਕੇ ਅੰਤਰ ਕੀ ਜਾਤ ਭਲੇ ਬੁਰੇ ਕੀ ਪੀਰ ਪਛਾਨਤ ਜੀਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁ ਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਬ ਉਦਕਰ ਫਕਰਾ ਕਰ ਤਾਰਾ ਪ੍ਰਜਾ ਤਰਥ ਤਵ ਦੇਹ अपारा ਜਬ ਆਕਰ ਫਕਰਤ ਹੋ ਕਬਹੁ ਤੁਮ ਮੈਂ ਮਿਰਤ ਦੇਹ ਦਰਸਵਹੁ ਜਿਤੇ ਬਦਨ ਸ੍ਰਿਸ਼ਟ ਸਭ ਧਾਰਿਆ ਪਾਪੁ ਨੀ ਬੂਝ ਉਚਾਰੈ ਤੁਮ ਸਭ ਜਿਤੇ ਰਹਤ ਨਿਰਾਲਮ ਜਾਨਤ ਵੇਦ ਭੇਦ ਅਰ ਆਲਮ ਨਿਰੰਕਾਰੋ ਨਿਰਭਕਾਰੋ ਨਿਰਲੰਭੋ ਆਦ ਅਨੀਲ ਅਨਾਦ ਅਸੰਭਉਤਾ ਕਾਮੂੜੁ ਉਚਾਰਤ ਭੇਦ ਜਪੁ ਭੇਵਨ ਪਾਵਤ ਵੇਦਾ ਤਾ ਕੋ ਕਰਪਾ ਹਨ ਅਨੁਮਾਨਤ ਮਹਾ ਮੂਰ ਕਸ਼ ਭੇਦ ਨ ਜਾਣਤ महादेव को कहत सदा शिव निरंकार का चिन्ह तनै पिव आप आपुनी बुद्ध है जेती वर्णत भिन्न भिन्न तो है तेती तु वरन खान जाय पसारा कहि बेद सदा प्रथम संसार एक रूप अनूप स्वरूप भयो राव कहि भूपायंडज जेरज सेतज कीनी उत्पत्ति खान बोहर रजनीनी कहहु फूल राजा होए बैठा कहहु सिमड भयो शंकरा कैठा ਸਗਰੀ ਸ੍ਰੇਸ਼ਟ ਦਿਖਾਇਆ ਚੰ ਭਗ ਆਦ ਜੁਗਾਦ ਸਰੂਪ ਸ੍ਰੀਮ ਭਾਵਯ ਬ੍ਰਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਗਰੋ ਦੁਸ਼ਟ ਜਿਤੇ ਉਠ ਵਤੇ ਉਤਪਤ ਸਕਲ ਮਲੇਸ਼ ਕਰੋ ਰਣ ਘਾਤਾ ਜਿ ਅਸੁਜ ਤਵ ਸ਼ਰਣੀ ਪਰੇਤਨ ਕੇ ਦੁਸ਼ਟ ਦੁਖਤ ਹਵੈ ਮਰੇ ਪੁਰਖ ਜਮਨ ਪਗ ਪ੍ਰੇਤੇ ਹਾਰੇ इनके तुम संकट सवटारे जो कल को एक बार थे है ताके काल निकट न है रक्षा होए ताहे सब काला दुष्ट अरिष्ट टरेत तत्काल के पाद दृष्ट तन जाहे ने हरे हो ताके ताप तनक मह हरे हो रिद्ध सिद्ध काम सब होए दुष्ट शाश्व सकन कोई एक बार जिन तुम संवारा काल फास्ते ताहे उबारा जिन नर नाम तिहारो कहा ਦਰਦ ਦੁਸ਼ਟ ਦੋਖ ਤੇ ਰਹਾ ਖੜਕ ਕੇਤ ਮੈਂ ਸ਼ਰਨ ਤੇ ਹਾਰਿਆ ਪਹ ਹੱਥ ਦੇ ਲਿਹੁ ਉਬਾਰੀ ਸਰਬ ਥੋਰਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਇਕ ਓੰਕਾਰ ਸਤਗੁਰ ਪ੍ਰਸਾਦ ਕਬੀਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੇ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਬੈ ਤੁਮ ਘਾਵ ਹੋ ਆਪ ਹਾਥ ਦੇ ਮੋਹਿ ਬਚਾਓ ਹੋ ਸੁਖੀ ਵਸੈ ਮੂਰ ਪਰਿਵਾਰ ਸੇਵਕ ਸਿੱਖ ਸਬੇ ਕਰਤਾਰ ਮੂਰ ਛਾਨਜ ਕਰਦੇ ਕਰਿਆ ਸਭ ਬੈਰਨ ਕੋ ਆਜ ਸੰਗਰੇ ਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਵਰਣਾ ਧਿਆਨ ਜੋਗ ਰਚਹੁ ਸੋ ਤੁਮ ਤੇ ਪਾਮ ਸੇਬ ਸਿੱਖ ਹਮਾਰੇ ਤਾਰੇ ਅਹ ਚੁਣ-ਚੁਣ ਸਤਰ ਹਮਾਰੇ ਮਰਿ ਅਹ ਆਪ ਹਾਥ ਦੇ ਮੁਝੇ ਉਬਰੇ ਐ ਮਰਨ ਕਾਲ ਕਾ ਤਰਾਸ ਨੇਵਰੇ ਐ ਹੋਜੋ ਸਦਾ ਹਮਾਰੇ ਪਛਾ ਸਰਿਆ ਸੋਜ ਜੂ ਕਰੇ ਹੋ ਰੱਛਾ ਰਾਖ ਲਿਹੁ ਮੋਹੇ ਰਾਖਣ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਏ ਬ੍ਰਹਮਾ ਬਪ ਧਰਾ ਕਾਲ ਪਏ ਸ਼ਿਵ ਜੋ ਅਵਤਾਰ ਕਾਲ ਪਏ ਕਰਿ ਵਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਸ਼ਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸੇ ਕੋ ਹਮਾਰੀ ਸકલ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸ਼ਤਰਨ ਕੋ ਪਰਮੋ ਬਦਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਥੁਲਾ सब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पछाने घट घट के पट पट की जाने जब उदकर्ख करा कर तारा प्रजा तर्त तब देह अपारा जब आकर्ख करत हो कब हूँ तुम मैं मिलत देह तर सब हूँ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪੋ ਨੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੀਰ ਅਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਭੂ ਆਦ ਅਨੀਲ ਅਨਾਦ ਅasambਹ ਤਾਕ ਮੂਡ ਉਚਾਰਤ ਭੇਦਾ ਜਾ ਕੋ ਭੀਵ ਨ ਪਾਵਤ ਵਿਦਾ ਤਾ ਕੋ ਕਰ ਪਾਹਨ ਅਨੁਮਨਤ ਮਹਾ ਮੂੜ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪੁ ਨੀ ਬੁਧ ਹੈ ਜੇਤੀ ਬਰਨਤ ਭਿੰਨ ਭਿੰਨ ਤੁਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪ ਰੰਗ ਭਇਓ ਰਾਵ ਕਹੀਂ ਭੁਖਾਇ ਅੰਡਜ ਜੇਰਜ ਸਿਤਜ ਕੀਨੀ ਉਤਪੁਜ ਖਾਨ ਬੋਹਰ ਰਚ ਦੇਨੀ ਕਹਉ ਫੂਲ ਰਾਜ ਹੋਵੇ ਬੈਠਾ ਕਹਉ ਸਿਮਟ ਭਇਓ ਸ਼ੰਕਰ ਅਕੈਠਾ ਸਗਰੀ ਸ੍ਰੇਸ਼ਟ ਦਿਖਾਏ ਅਚੰਭავ ਆਦਿ ਜੁਗਾਦ ਸਰੂਪ ਸੈੰਭਵ ਅਬਰਚਾ ਮੇਰੀ ਤੁਮ ਕਰੋ ਸਿਖ ਉਬਾਰ ਆ ਸਿਖ ਸੰਗਰੋ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸ ਤੁਜ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਹਵੇ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹਿ ਰੱਛਾ ਹੋਏ ਤਹਿ ਸਭ ਕਾਲਾ ਦੁਸ਼ਟ ਅਰੇਸ਼ਟ ਤਰੇ ਤਤ ਕਾਲਾ ਤ੍ਰਿਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾਂ ਕੇ ਤਾਪ ਤਨਕ ਮਹਿ ਹਰੇ ਹੋ ਰਿਦ ਸਿਧ ਕਰਮ ਸਭ ਹੋਈ ਦੁਸ਼ਟ ਸ਼ਾਸ਼ਵ ਸਕੈ ਨਾ ਕੋਈ ਇਕ ਬਾਰ ਜਿਨ ਤਮੈ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤੇਹਾਰੋ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਗ ਕੇ ਤਮੈ ਸ਼ਰਨ ਤੇਹਾਰੇ ਆਪ ਹੱਥ ਜੈ ਲਿਹੁ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੁਖ ਤੇ ਦੇਹੋ ਬਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਰਤੀ ਚਉਪਈ ਹਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੇ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਭੈ ਤੁਮ ਘਾਵਹੁ ਆਪ ਹਾਥ ਦੇ ਮਹ ਬਚਾਵਹੁ ਸੁਹੀ ਬਸੈ ਮੋਰੋ ਪਰਿਵਾਰ ਸੇਵਕ ਸਿਖ ਸਬੈ ਕਰਤਾਰਾ ਮੋਰ ਅਛਾ ਨਜ ਕਰਦੇ ਕਰੇ ਸਭ ਬੈਰਨ ਕੋ ਆਜ ਸੰਗਰੇ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਗਰ ਨਾ ਝਾਉ ਜੋ ਬਰ ਚਹ ਸਤਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੇ ਇਹ ਚੁਣ ਚੁਣ ਸਤਰਾ ਹਮਾਰੇ ਮਾਰੇ ਇਹ ਆਪ ਹਾਥ ਦੇ ਮੁਝੇ ਉਬਰੇ ਮਰਨ ਕਾਲ ਕਾ ਤਰਾਸ ਨਿਵਰੇ ਹੈ ਹੋ ਜੋ ਸਦਾ ਹਮਾਰੇ ਪਛਾ ਸਰਿਆ ਤੋਜ ਜੂ ਕਰੇ ਹੋ ਰਖਾ ਰਾਖਲੇ ਹੋ ਮੋਹਿ ਰਖਨ ਹਾਰੇ ਸਾਹਿਬ ਸੰਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਤੀ ਜੋ ਜਗਨਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਗਨਕਾਲ ਸਭ ਜਗਤ ਬਨਾਇਓ ਦੇਵ ਦੈਤ ਜਿਸ਼ਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਏ ਗੁਰੂ ਸਮਝੋ ਹਮਾਰਾ ਨਮਸਕਾਰ ਤਸਹਿ ਕੋ ਹਮਾਰੇ ਸਗਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗਨ ਸੋ ਜੀਓ ਸ਼ਤਰਣ ਕੋ ਪਲ ਮੋ ਬਦ ਕੀਓ ਘਾਟ ਘਟ ਕੇ ਅੰਤਰ ਕੀ ਜਾਤ ਭਲੇ ਬੁਰੇ ਕੀ ਪੀਰ ਪਛਾਨਤ ਜੀਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦਕਰ ਫਕਰਾ ਕਰ ਤਾਰਾ ਪ੍ਰਜਾ ਤਰਥ ਤਵ ਦੇਹ અપਾਰਾ ਜਬ ਆਕਰ ਫਕਰਤ ਹੋ ਕਬਹੁ ਤੁਮ ਮੈਂ ਮਿਰਤ ਦੇਹ ਦਰਸਵਹੁ ਜਿਤੇ ਬਦਨ ਸ੍ਰਿਸ਼ਟ ਸਭ ਧਾਰਿਆ ਪਾਪੁ ਨੀ ਬੂਝ ਉਚਾਰੈ ਤੁਮ ਸਭ ਜਿਤੇ ਰਹਤ ਨਿਰਾਲਮ ਜਾਨਤ ਵੇਦ ਭੇਦ ਅਰ ਆਲਮ ਨਿਰੰਕਾਰੋ ਨਿਰਭਕਾਰੋ ਨਿਰਲੰਭੋ ਆਦ ਅਨੀਲ ਅਨਾਦ ਅਸੰਭਉਤਾ ਕਾ ਮੂੜ ਉਚਾਰਤ ਭੇਦ ਜਪੁ ਭੇਵਨ ਪਾਵਤ ਵੇਦਾ ਦਾ ਕੋ ਕਰਪਾ ਹਨ ਅਨੁਮਾਨ ਤਵਾ ਮੂੜ ਕਛ ਭੇਦ ਨ ਜਾਣੁ महादेव को कहत सदा शिव निरंकार का चिन्ह त्रय फेव आप आपुनी बुद है जेती बिरनत पिन पिन तो है तेती तुरा लखन जाय पसारा कहे बेद सदा प्रथम संसार एक रूप अनूप स्वरूप भयो राव कहे भू पाए अंडज जेरज सेतज कीनी उत्पत्ति खान बोहर रजनीनी कहहु फूल राजा होए बैठा कहहु सिमड भयो शंकरा कैठा सगरी श्रेष्ठ दिखाय चम्भगो आद जुगाद सरूप स्वयं भाव्य ब्रचामि री तुम करो सिख उबर असि संगरो दृष्ट जते उठवत उत्पत सकल मलेश करो रण कथा जिया सुज्य तब शरणी परे तिनके दुष्ट दुखत हवै मरे पुरुष जमन पग प्रेति हारे ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਬਾਰ ਤੇ ਹੈ ਤਾਂ ਕੇ ਕਾਲ ਨਿਕਟ ਨਹਿ ਰਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਸ਼ਟ ਟਰੇ ਤਤਕਾਲ ਕੇ ਪਾਦ੍ਰਿਸ਼ਟ ਤਨ ਜਾਹੇ ਨੇ ਹਰੇ ਹੋ ਤਾਂ ਕੇ ਤਾਪ ਤਨ ਕਮਹਿ ਹਰ ਹੋ ਰਿਦ ਸਿਧ ਘਰੋ ਸਭ ਹੋਈ ਦੁਸ਼ਟ ਸਾਸ਼ਵ ਸਕੈ ਨ ਕੋਈ ਇੱਕ ਵਾਰ ਜਿੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰਨਾਮ ਤੇ ਹਰੋ ਕਹਾ ਦਰਦ ਦੁਸ਼ਟ ਦੋਖ ਤੇ ਰਾਹ ਖੜਗ ਕੇਤ ਮੈਂ ਸ਼ਰਨ ਤੇ ਹਾਰਿਆ ਆਪ ਹੱਥ ਦੇ ਲਿਓ ਉਬਾਰੀ ਸਰਬ ਥੋਰਮ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ